ਹਾਂਜੀ, ਅੱਜ ਬਿਜਲੀ ਦੀ ਜਿਹੜੀ ਤੁਸੀਂ ਰੇਡ ਮਾਰਨ ਲਈ ਪਹੁੰਚੇ ਹੋ, ਕਿਹੜੇ ਕਿਹੜੇ ਘਰਾਂ 'ਚ ਰੇਡ ਮਾਰੀ ਗਈ ਔਰ ਕਿਹੜੇ ਕਿਹੜੇ ਫੜੇ ਗਏ ਨੇ ਨਜਾਇਜ਼ ਬਿਜਲੀ ਦੀ ਵਰਤੋਂ?
ਸਰ, ਇੱਦਾਂ ਵਾ ਵੀ ਸਾਡੇ ਮਾਨਯੋਗ ਉੱਚ ਅਧਿਕਾਰੀਆਂ ਦੇ ਹੁਕਮਾਂ ਤੇ ਅਸੀਂ ਆਏ ਹਾਂ ਇੱਥੇ ਰੇਡ ਕਰਨ ਵਾਸਤੇ। ਉਹਦੇ ਵਿੱਚ ਕੁਛ ਸ਼ਿਕਾਇਤਾਂ ਵੀ ਸੀ ਜਿਨ੍ਹਾਂ ਦੇ ਸੰਬੰਧ ਵਿੱਚ ਰੇਡ ਕੀਤੀ ਗਈ ਆ ਤੇ ਬਾਕੀ ਵੀ ਸਾਰੀ ਰੂਟੀਨ ਚੈਕਿੰਗ ਆ ਜੀ। ਇਹਦੇ ਵਿੱਚ ਖਪਤਕਾਰ ਨੇ ਜਿਹੜੇ ਕਈ ਕਮਰਸ਼ੀਅਲ ਵਰਤੋਂ ਕਰ ਰਹੇ ਨੇ ਘਰ ਦੇ ਮੀਟਰ ਦੇ ਉੱਤੋਂ, ਉਹਨਾਂ ਦੇ ਰਿਪੋਰਟਾਂ ਭਰ ਦਿੱਤੀਆਂ ਗਈਆਂ ਨੇ। ਤੇ ਕਈ ਖਪਤਕਾਰਾਂ ਨੇ ਹੁਣ ਜਿੱਦਾਂ ਏਸੀ ਲਵਾਇਆ, ਗੀਜ਼ਰ ਲਵਾਇਆ, ਉਹਨਾਂ ਨੇ ਕਾਫੀ ਸਮੇਂ ਤੋਂ ਉਹਨਾਂ ਦੇ ਘਰ ਮੀਟਰਾਂ ਉੱਤੇ ਮਾਫੀ ਵੀ ਲੱਗੀ ਹੋਈ ਆ, ਪਰ ਉਹਨਾਂ ਲੋਡ ਨਹੀਂ ਵਧਾਏ ਜੀ। ਉਹਨਾਂ ਦੀ ਵੀ ਚੈਕਿੰਗ ਕੀਤੀ ਗਈ ਆ ਤੇ ਹੁਣ ਬਾਕੀ ਵੀ ਹੋਰ ਕਰ ਰਹੇ ਆ ਤੇ ਮਾਨਯੋਗ ਉੱਚ ਅਧਿਕਾਰੀਆਂ ਦੇ ਹੁਕਮਾਂ ਦੇ ਅਨੁਸਾਰ ਸਾਰੀ ਇਹ ਕਾਰਵਾਈ ਕੀਤੀ ਜਾ ਰਹੀ ਆ। ਤੇ ਲੋਕਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜੇ ਤੁਸੀਂ ਏਸੀ ਲਵਾਏ, ਗੀਜ਼ਰ ਲਵਾਏ ਆ ਜਾਂ ਆਪਣੇ ਘਰ 'ਚ ਕੋਈ ਦੁਕਾਨ ਖੋਲ੍ਹੀ ਆ ਤੇ ਦੁਕਾਨ ਦਾ ਮੀਟਰ ਕਮਰਸ਼ੀਅਲ ਅਲੱਗ ਲਵਾਇਆ ਜਾਵੇ ਤੇ ਜਿਹੜੇ ਗੀਜ਼ਰ ਵਗੈਰਾ ਲੋਡ ਤੁਸੀਂ ਆਪਣਾ ਵਧਾਓ। ਤੇ ਜਿਹੜੇ ਵੀ ਵੀਰ ਮੇਰੇ ਨੇ ਖਪਤਕਾਰ ਨੇ ਮਾਫੀ ਲਵਾਈ ਆ ਆਪਣੀ, ਤੇ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਆਪਣੇ ਦਫ਼ਤਰ ਜਾ ਕੇ, ਬੜਾ ਹੀ ਆਸਾਨ ਕੰਮ ਆ, ਹੁਣ ਤੇ ਸਰਕਾਰ ਨੇ ਆਨਲਾਈਨ ਹੀ ਕਰਤਾ ਵਾ, ਆਨਲਾਈਨ ਹੀ ਤੁਸੀਂ ਆਪਣਾ ਲੋਡ ਵਧਾ ਸਕਦੇ ਜੀ ਜਦੋਂ ਮਰਜ਼ੀ।
ਸਰਕਾਰ ਵੱਲੋਂ 600 ਯੂਨਿਟ ਫਰੀ ਦਿੱਤੇ ਗਏ ਨੇ ਲੋਕਾਂ ਨੂੰ, ਪਰ ਲੋਕ ਇਸ ਦੀ ਨਜਾਇਜ਼ ਵਰਤੋਂ ਕਰਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਏਸੀ ਲਗਾ ਕੇ ਇਹ ਸਾਡੇ 600 ਯੂਨਿਟ ਨਹੀਂ ਫੂਕਣਗੇ। ਪਰ ਜਿਨ੍ਹਾਂ ਦੇ ਘਰੇ ਏਸੀ ਲੱਗਾ, ਉਹਨਾਂ ਨੂੰ ਕਿੰਨੇ ਕਿਲੋ ਵਾਟ ਤੱਕ ਦਾ ਜਿਹੜਾ ਆਪਣਾ ਮੀਟਰ ਲੱਗਣਾ ਚਾਹੀਦਾ?
ਵੇਖੋ ਸਰ, ਏਸੀ ਦੀ ਅਲੱਗ-ਅਲੱਗ ਕਪੈਸਿਟੀ ਹੈਗੀ ਆ। ਕਿਸੇ ਨੇ 1.5 ਟਨ ਦਾ ਲਵਾਇਆ, ਕਿਸੇ ਨੇ ਆਪਣੇ ਰੂਮ ਦੇ ਹਿਸਾਬ ਨਾਲ ਪੌਣੇ ਟਨ ਦਾ ਲਵਾਇਆ ਵਾ। ਜਿਹੜਾ 1.5 ਟਨ ਵਾਲਾ ਵਾ, ਕਈ ਲੈਂਦੇ ਆ 600 ਵਾਟ ਲੋਡ ਜੀ, ਤੇ ਜਿਹੜਾ ਆਪਣਾ ਇਸ ਤੋਂ ਥੱਲੇ ਜਾਂਦੇ 1200 ਵਾਟ ਲੋਡ ਵਾਲੇ ਵੀ ਏਸੀ ਆ। ਹੁਣ ਗੱਲ ਇਸ ਤਰ੍ਹਾਂ ਵਾ ਵੀ ਜਿਹੜਾ ਖਪਤਕਾਰ ਆ ਸਮਝਦਾਰੀ ਨਾਲ ਆਪਣਾ ਖਪਤਕਾਰ, ਜਿੱਦਾਂ ਇੱਕ ਘਰ 'ਚ ਇੱਕ ਫੈਮਿਲੀ ਆ, ਉਹਨਾਂ ਦਾ ਇਸ ਤਰ੍ਹਾਂ ਵਾ ਵੀ ਆਪਣੇ ਮੀਟਰ ਦੇ 600 ਦੇ ਯੂਨਿਟ ਦੇ ਵਿੱਚ ਹੀ ਉਹ ਚਲਵਾ ਸਕਦੇ ਨੇ ਏਸੀ। ਜਿਹੜਾ ਏਸੀ ਆ ਉਹ ਇਨਵਰਟਰ ਟਾਈਪ ਲਵਾਉਣ ਤੇ ਇੱਕੋ ਆਪਣੇ ਘਰ ਦੇ ਵਿੱਚ ਇੱਕੋ ਰੂਮ 'ਚ ਆਪਣਾ ਏਸੀ ਯੂਜ਼ ਕਰਨ, ਉਹ ਬਹੁਤ ਘੱਟ ਲਾਈਟ ਖਿੱਚਦਾ ਵਾ ਤੇ 600 ਯੂਨਿਟ ਦੇ ਵਿੱਚ ਹੀ ਉਹਨਾਂ ਨੂੰ ਕੋਈ ਬਿੱਲ ਨਹੀਂ ਆਏਗਾ। 600 ਯੂਨਿਟ ਦੇ ਵਿੱਚ ਹੀ ਉਹ ਆਪਣਾ ਏਸੀ ਦਾ ਵੀ ਵਰਤੋਂ ਕਰ ਸਕਦੇ ਨੇ।
ਅੱਜ ਕੱਲ੍ਹ ਲੋਕਾਂ ਨੇ ਬੈਟਰੀ ਰਿਕਸ਼ੇ ਚਾਰਜ ਕਰਦੇ ਨੇ, ਉਹਨਾਂ ਨੇ ਇੱਕ ਧੰਦਾ ਬਣਾ ਰੱਖਿਆ ਕਿ ਅਲੱਗ-ਅਲੱਗ ਬੈਟਰੀ ਰਿਕਸ਼ੇ ਵਾਲਿਆਂ ਤੋਂ ਆਪਣੇ ਖਿਲਾਰ ਕੇ ਤੇ ਉਹਨਾਂ ਤੋਂ ਚਾਰਜ ਵਸੂਲ ਕਰਦੇ ਨੇ, ਪਰ ਜਿਹੜਾ ਉਹਨਾਂ ਦਾ ਜਿਹੜਾ ਮੀਟਰ ਨੇ ਉਹ ਕਮਰਸ਼ੀਅਲ ਨਹੀਂ ਲੱਗੇ ਹੋਏ।
ਹਾਂਜੀ, ਉਹਦੇ ਸੰਬੰਧ 'ਚ ਵੀ ਹੋਈ ਆ ਜੀ ਚੈਕਿੰਗ। ਇਹੋ ਜਿਹੇ ਵੀ ਸਾਡੇ ਹੁਣ ਜਦੋਂ ਅਸੀਂ ਚੈਕਿੰਗ ਕੀਤੀ ਹੈ, ਕੇਸ ਨਿਗਾਹ 'ਚ ਆਏ ਨੇ, ਉਹਨਾਂ ਦੀ ਜਿਹੜੀ ਰਿਪੋਰਟ ਅਸੀਂ ਭਰ ਦਿੱਤੀ ਗਈ ਆ। ਉਹ ਲੋਕਾਂ ਨੇ ਜਿਹੜਾ ਹੁਣ ਜਿੱਦਾਂ ਥ੍ਰੀ ਵੀਲਰ ਚਾਰਜ ਕਰਨਾ, ਇਹ ਕਮਰਸ਼ੀਅਲ 'ਚ ਆਉਂਦਾ ਜੀ, ਤੇ ਲੋਕਾਂ ਵੱਲੋਂ ਆਪਣੇ ਘਰ ਦੇ ਮੀਟਰ ਤੋਂ ਉਹਨੂੰ ਚਾਰਜ ਕੀਤਾ ਜਾ ਰਿਹਾ ਵਾ। ਜੋ ਵੀ ਮਹਿਕਮੇ ਦੇ ਹਦਾਇਤਾਂ ਦੇ ਅਨੁਸਾਰ ਉਹਨਾਂ ਨੂੰ ਹੁਣ ਕਮਰਸ਼ੀਅਲ ਚਾਰਜ ਕੀਤਾ ਜਾਏਗਾ, ਜਿਹੜੇ ਵੀ ਲੋਕ ਜਿਹੜੇ ਥ੍ਰੀ ਵੀਲਰ ਆਪਣੇ ਘਰਾਂ ਦੇ ਵਿੱਚ ਘਰ ਵਾਲੇ ਮੀਟਰ ਤੋਂ ਚਾਰਜ ਕਰ ਰਹੇ ਨੇ।
ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ 600 ਯੂਨਿਟ ਫ੍ਰੀ ਹੋਣ ਦੇ ਬਾਵਜੂਦ ਵੀ ਅੱਜ ਕੁੰਡੀਆਂ ਦੀ ਵਰਤੋਂ ਕਰਦੇ?
ਵੇਖੋ ਸਰ, ਇਹ ਤੇ ਅਵੇਅਰਨੈਸ ਲੋਕਾਂ ਨੂੰ ਚਾਹੀਦੀ ਆ। ਸਰਕਾਰ ਨੇ ਇੰਨਾ ਵਧੀਆ ਲੋਕਾਂ ਨੂੰ ਦਿੱਤਾ ਵਾ, 600 ਯੂਨਿਟ ਬਹੁਤ ਜ਼ਿਆਦਾ ਹੁੰਦਾ। ਇੱਕ ਆਮ ਫੈਮਿਲੀ ਬਿਲਕੁਲ ਜ਼ੀਰੋ ਬਿੱਲ, ਸਰਕਾਰ ਦੀ ਬਹੁਤ ਵਧੀਆ ਪਾਲਿਸੀ ਆ, ਜਿਹਦੇ ਵਿੱਚ ਮੇਰੇ ਖਿਆਲ 80% ਤੋਂ ਵੀ ਵੱਧ ਲੋਕ ਜਿਹੜਾ ਇਹਦਾ ਫਾਇਦਾ ਉਠਾ ਰਹੇ ਨੇ। ਤੇ ਮੈਂ ਬਾਕੀ ਵੀ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਠਰਮੇ ਨਾਲ ਬਿਜਲੀ ਦੀ ਯੂਜ਼ ਕਰੋ, ਚੋਰੀ ਬਿਲਕੁਲ ਨਾ ਕਰੋ ਤੇ 600 ਯੂਨਿਟ ਦੇ ਵਿੱਚ ਹੀ ਉਹਨਾਂ ਦਾ ਬਿੱਲ ਜ਼ੀਰੋ ਆਏਗਾ।
ਅੱਜ ਕਿੰਨੇ ਘਰਾਂ 'ਚ ਕੁੰਡੀ ਫੜੀ ਗਈ ਹੈ?
ਕੁੰਡੀ ਦਾ ਸਰ ਅਜੇ ਨਹੀਂ ਫੜੀ ਗਈ ਕੋਈ। ਹਾਂ, ਕਮਰਸ਼ੀਅਲ ਜ਼ਰੂਰ ਹੈਗਾ ਵੀ ਲੋਕ ਕਮਰਸ਼ੀਅਲ ਯੂਜ਼ ਕਰ ਰਹੇ ਆ ਤੇ ਘਰ ਦੇ ਮੀਟਰ ਦੇ ਉੱਤੇ ਉਹ ਜ਼ਰੂਰ ਫੜੇ ਗਏ ਆ। ਬਾਕੀ ਅਜੇ ਚੈਕਿੰਗ ਕਰ ਰਹੇ ਆ, ਅਜੇ ਰੂਟੀਨ 'ਚ ਚੱਲਣ ਡਿਆ ਵਾ ਕੰਮ ਤੇ ਵੇਖ ਲੈਂਦੇ ਜੇ ਹੋਰ ਜੇ ਕੋਈ ਆਉਂਦਾ ਤੇ।